ਪੰਜਾਬ ਨੂੰ ਪੈਰਾਂ ਸਿਰ ਖੜੇ ਕਰਨ ਦਾ ਕੰਮ ਅੱਜ ਤਿੰਨ ਤਰੀਕ ਹੋ ਗਈ 10 ਦਿਨਾਂ ਦੇ ਵਿੱਚ ਵਿੱਚ ਪਹਿਲਾ ਚੈੱਕ 20000 ਰੁਪਏ ਇੱਕ ਏਕੜ ਦਾ 10 ਦਿਨਾਂ ਦੇ ਵਿੱਚ ਪਹਿਲਾ ਚੈੱਕ ਵੰਡਣ ਲੱਗ ਜਾਂਗੇ ਜੀ ਸਾਰੇ ਪਾਸੇੋਂ ਇਧਰੋਂ ਉਧਰੋਂ ਬਚਾ ਕੇ ਸਾਰਾ ਪੈਸਾ ਜਿਹੜਾ ਕਿਸਾਨਾਂ ਤੇ ਮਜ਼ਦੂਰਾਂ ਤੇ ਜਾਂ ਜਿਨ੍ਹਾਂ ਦੇ ਘਰ ਟੁੱਟ ਗਏ ਔਰ 20000 ਰੁਪਏ ਇੱਕ ਏਕੜ ਦਾ ਹਜੇ ਤੱਕ ਪਹਿਲਾਂ ਗਵਰਨਮੈਂਟ ਨੇ ਵੇਸ਼ਟ ਦਿੱਤਾ ਨਹੀਂ ਵੀਰੋ ਕੋਡੇ ਚ ਬੈਠੇ ਹੋਣੇ ਬਜ਼ੁਰਗ ਬੈਠੇ ਨੇ ਮੇਰੇ ਦਾਦੇ ਦੀ ਉਮਰ ਦੇ ਪਹਿਲਾਂ ਵੀ ਮੀਂਹ ਹੜ ਆਉਂਦੇ ਰਹੇ ਨੇ ਵੀਰੋ 26 26 ਰੁਪਈਆਂ ਦੇ ਚੈੱਕ ਆਉਂਦੇ ਰਹੇ ਨੇ 42 42 ਰੁਪਈਆਂ ਦੇ ਚੈੱਕ ਮੈਂ ਦੇਖੇ ਹੋਏ ਨੇ जखਮਾਂ ਤੇ ਨੂਨ ਭੁਗਦੇ ਨੂਨ ਬੰਦਲਮ ਨਹੀਂ ਲਾਉਂਦੇ ਇਹ ਰੀਸ ਕਰਨਗੇ ਆਪਣੀ ਜਿਹੜੇ ਜਮ੍ਹਾਂ ਥੱਲੇ ਹੋ ਰਹੇ ਕੋਇਆਂ ਚੋਂ ਨਿਕਲ ਕੇ ਆਏ ਆ ਜਿਹੜੇ ਟਰੈਕਟਰਾਂ ਚੋਂ ਆਏ ਆ ਸੁਹਾਗਿਆਂ ਤੋਂ ਆਏ ਆ ਤਵੀਆਂ ਤੋਂ ਹਲਾਂ ਤੋਂ ਆਏ ਆ ਇਹ ਸਾਡੀ ਰਿਸ ਕਰਨਗੇ ਇਹਨਾਂ ਨੂੰ ਕੀ ਪਤਾ ਉਹ ਸੁਖਵੀਰਪਾਲ ਤੁਰੇ ਫਿਰਦਾ ਰਹਿੰਦਾ ਮਨ ਤਾਂ ਵਿਚਾਰਦੇ ਤਰਸੀ ਆਉਣ ਲੱਗ ਗਿਆ ਹੁਣ ਗੁਰੂ ਕੀ ਗੋਲਕ ਚੋਂ ਪੈਸੇ ਕੱਢ ਕੇ ਆਇਆ ਸਿੱੜ ਦਿੰਦਾ ਆ ਲੋ ਮੈਂ ਦੇ ਗਿਆ ਸਰਪੰਚ ਤੂੰ ਲੈ ਲੈ ਬਾਅਦ ਸਰਪੰਚ ਨੂੰ ਗੱਡੀ ਚ ਬਿਠਾਉਂਦੇ ਨੇ ਕਹਿੰਦੇ ਸਰਪੰਚ ਲੈ ਆ ਫੜਾ ਆਈ ਹੁੰਦਾ ਇਹਨੂੰ ਰੀਸਾਈਕਲ ਕਹਿੰਦੇ ਆ ਉਹ ਦੱਸ ਦਿੰਦੇ ਨੇ ਉਹ ਲਾਲ ਜੀ ਪੱਗੜਾ ਜਿਹੜਾ ਆਪਣਾ ਜੀ ਉਹਨੂੰ ਫੜਾ ਦਿਓ ਉਹ ਲੈ ਵੀ ਆਹ ਲਾਲ ਜੀ ਪੱਗੜਾ ਵਾਲਾ ਮੁੰਡੇ ਨੂੰ ਫੜਾ ਉਹਨੂੰ ਫੜਾ ਤੇ ਪੈਸੇ ਬਾਅਦ ਉਹਨੂੰ ਗੱਡੀ 'ਚ ਬਿਠਾ ਲੈਂਦੇ ਆ ਮਗਰਲੀ 'ਚ 3 ਕਿਲੋਮੀਟਰ ਜਾ ਕੇ ਉਹਨੂੰ ਕਹਿੰਦੇ ਲੈ ਫੜਾ ਬਈ ਆ ਆਈ ਪੈਸੇ ਵੰਡੋਂਗੇ ਆਏ ਤੇਰੇ ਆ ਮਨੂੰ ਕਹਿੰਦਾ ਮੈਂ 2-3 ਪੀਟਰ ਇੰਜਨਾਂ ਦਾ ਤੇਲ ਦੇਉਂਗਾ ਡੀਜ਼ਲ ਦਰਿਆ ਕਨ ਕਪਰਾਂ ਕਰਦੇ ਦਰਿਆ ਯਾਰ 3 ਪੀਟਰ ਇੰਜਣਾਂ ਨਾਲ ਦਰਿਆ ਤੋਂ ਦਰਿਆ ਪਰਾਂ ਕਰ ਲੋਂਗੇ ਤੁਸੀਂ ਫਿਰ ਕਹਿੰਦਾ ਸੁਖਵੀਰ ਬਾਦਲ ਕਹਿੰਦਾ ਉਹਨੂੰ ਕਿਹੜਾ ਵਿਚਾਰੇ ਨੂੰ ਪਤਾ ਯਾਰ ਜਨ ਮੰਦ ਬੁੱਧੀ ਹੈਗਾ ਉਹ ਉਹ ਹੈ ਜਨ ਤਾਂ ਪਿੰਡਾਂ 'ਚ ਸੰਗਲ ਲੱਗਦੇ ਆ ਯਾਰ ਲੋਕ ਕਹਿੰਦੇ ਆ ਵੀ ਗੁਰਦੇਵ ਸਿੰਘ ਆਵਦੇ ਮੁੰਡੇ ਨੂੰ ਬੰਨ ਲਾ ਯਾਰ ਬੁਰਜੀ ਨਾਲ ਕਿਸੇ ਦੇ ਰੋੜਾ ਰੂੜਾ ਨਾ ਮਾਰੇ ਕਹਿੰਦਾ ਮੈਂ ਰਾਵੀ ਤੇ ਵਿਆਸ ਦੇ ਆਲੇ ਦੁਆਲੇ ਜਦੋਂ ਸਾਡੀ ਸਰਕਾਰ ਬਣ ਗਈ ਵੱਡੀ ਵੱਡੇ ਕੰਕਰੀਟ ਦੀਆਂ ਕੱਦਾਂ ਕੱਢ ਦਾਂਗੇ ਉਹ ਮੈਂ ਕਿਹਾ ਗਲੀਆਂ ਨਾਲੀਆਂ ਬਣੀਆਂ ਨਹੀਂ ਤੁਹਾਡੇ ਤੋਂ ਤੁਸੀਂ ਬਰਿਆਵਾਂ ਨਾ ਮੱਥੇ ਲਾਉਂਗੇ ਬੋਲੀਆ ਦਾ ਵਿਚਾਰਾ ਆਥਨੇ ਘਰੇ ਪਹੁੰਚ ਜਾਂਦਾ ਚਲੋ ਟਾਈਮ ਤੇ ਚਲੋ ਕਿਸੇ ਦੇ ਰੋੜਾ ਰੂੜਾ ਨਹੀਂ ਮਾਰਦਾ ਗਾਲਾਂ ਨਹੀਂ ਕੱਢਦਾ ਚਲੋ ਤੁਰੇ ਫਿਰਦਾ ਰਹਿੰਦੋ ਆਪਾਂ ਨੇ ਕੀ ਲੈਣਾ ਹਾਰ ਗਏ ਨਾ ਬੁਰੀ ਤਰ੍ਹਾਂ ਹਾਰ ਗਏ ਸਾਰਾ ਤਾਂ ਕੋਡਮੇ ਹੀ ਹਾਰ ਗਿਆ ਇਹਨਾਂ ਦਾ ਗਾਲਾਂ ਮੈਨੂੰ ਕੱਢਣ ਲੱਗ ਜਾਂ ਜਿਹੜਾ ਆਉਂਦਾ ਉਹ ਬਾਜਵੇ ਹੋਰੀ ਰੰਗੋ ਆਵੇ ਹੋਰਨ ਝੋੜਾ ਤੜ ਕੀ ਉੱਠ ਕੇ ਭਗਵਾਨ ਤਮਾਨ ਭਗਵਾਨ ਤਮਾਨ ਮੇਰੀ ਹਸਤੀ ਮਿਟਾਣੇ ਦੀ ਚਾਹਤ ਮੇਰੀ ਹਸਤੀ ਮਿਟਾਣੇ ਦੀ ਚਾਹਤ ਮੇਂ ਨਾ ਜਾਣੇ ਕਿਤਨੋਂ ਕੇ ਵਜੂਦ ਖਤਮ ਹੋ ਗਏ ਮਰੇ ਉਹ ਦੇਖ ਲੋ ਵੱਡਾ ਬਾਦਲ ਹਾਰ ਗਿਆ ਕਦੇ ਨਹੀਂ ਹਾਰਿਆ ਸੀ ਜਾਂਦੇ ਹੋਏ ਉਹਨਾਂ ਨੂੰ ਵੀ ਪਵਾ ਗਿਆ ਹਾਰ ਆਪ ਹਾਰ ਗਿਆ ਜਲਾਲਾਬਾਦ ਤੋਂ ਮਨਪੀਰ ਬਾਦਲ ਹਾਰ ਗਿਆ ਮਲੂਕਾ ਹਾਰ ਗਿਆ ਪੱਠਲ ਹਾਰ ਗਈ ਭੂੰਦੜ ਹਾਰ ਗਿਆ ਕੈਪਟਨ ਹਾਰ ਗਿਆ ਮਜੀਠਿਆ ਹਾਰ ਗਿਆ ਨਮਜੋ ਸਿੱਧੂ ਹਾਰ ਗਿਆ ਬਲਟੋਆ ਹਾਰ ਗਿਆ ਬ੍ਰਹਮਪੁਰਾ ਹਾਰ ਗਿਆ ਕਿਹੜਾ ਰਹਿ ਗਿਆ ਕਰੂੰ ਹੁਰੀ ਸਾਰੀ ਬਾਤ ਕਿਹੜਾ ਮੇਲੇ ਚ ਅਮਰੂਤਾਂ ਨੂੰ ਪੁੱਛਦਾ ਕੌਣ ਆ ਉੱਥੇ ਆਉਣਾ